ਤਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ, ਜੋ ਕਿ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭੂੰਡ ਆਸ਼ਕ ਦੀ ਕੁੱਟਮਾਰ ਹੋਈ ਹੈ। ਕੁੜੀਆਂ ਨੇ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਭੂੰਡ ਆਸ਼ਕਾਂ ਦੀ ਜੰਮ ਕੇ ਕੁੱਟਮਾਰ ਕੀਤੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ, ਪਟਿਆਲਾ ਵਿਖੇ ਕੁੜੀਆਂ ਨੂੰ ਛੇੜਛਾੜ ਕਰ ਰਿਹਾ ਸੀ, ਕੁੜੀਆਂ ਨੇ ਆਪ ਹੀ ਝਾਂਬਾ ਲਾ ਦਿੱਤਾ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਟਿਆਲੇ ਦੀਆਂ, ਜਿੱਥੇ ਨੌਜਵਾਨ ਇਹ ਬਦਮਾਸ਼ ਕੁੜੀਆਂ ਨੂੰ ਛੇੜ ਰਿਹਾ ਹੁੰਦਾ ਏ। ਕੁੜੀ ਇੱਕ ਸਕੂਲ ਦੀ ਹੈ, ਨਾਬਾਲਗ ਹੈ ਕੁੜੀ, ਤੇ ਦੂਸਰੀ ਉਸ ਦੀ ਸਾਥਣ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਦੋਨੇ ਜਾ ਰਹੀਆਂ ਹੁੰਦੀਆਂ ਨੇ, ਇਸ ਭੂੰਡ ਆਸ਼ਕ ਦੇ ਵੱਲੋਂ ਉਹਨਾਂ ਨੂੰ ਛੇੜਿਆ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀਆਂ ਨੇ ਬਹਾਦਰੀ ਦਿਖਾਉਂਦੇ ਹੋਏ ਇਸ ਨੂੰ ਸਬਕ ਸਿਖਾਇਆ ਹੈ। ਤਾਂ ਪਟਿਆਲਾ ਸਰਹੰਦ ਰੋਡ ਤੇ ਸਰਕਾਰੀ ਸਕੂਲ ਜਿਹੜਾ ਕਿ ਉਸ ਦੇ ਨੇੜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਕੁੱਟਮਾਰ ਦੀ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਭੂੰਡ ਆਸ਼ਕ ਰੋਜ਼ਾਨਾ ਇਹਨਾਂ ਕੁੜੀਆਂ ਨੂੰ ਪਰੇਸ਼ਾਨ ਕਰਦਾ ਸੀ ਤੇ ਕੁੜੀਆਂ ਨੇ ਅੱਜ ਸਬਕ ਸਿਖਾ ਦਿੱਤਾ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਇਹ ਵੀਡੀਓ ਵਾਇਰਲ ਹੋ ਰਹੀ ਹੈ, ਚੰਗੀ ਵਾਇਰਲ ਹੋ ਰਹੀ ਹੈ, ਕਿਉਂਕਿ ਹੋਰ ਜਿਹੜੀਆਂ ਕੁੜੀਆਂ ਇਹੋ ਜਿਹੇ ਭੂੰਡ ਆਸ਼ਕਾਂ ਤੋਂ ਤੰਗ ਨੇ, ਉਹਨਾਂ ਨੂੰ ਹੌਸਲਾ ਮਿਲੇਗਾ ਕਿ ਜੇਕਰ ਤੁਸੀਂ ਪਹਿਲ ਕਰਦੇ ਹੋ ਤੇ ਆਲੇ ਦੁਆਲੇ ਦੇ ਲੋਕ ਵੀ ਇਕੱਠੇ ਹੋ ਕੇ ਕੁੜੀਆਂ ਦਾ ਸਾਥ ਦੇਣ ਜ਼ਰੂਰ ਪਹੁੰਚਣਗੇ। ਤਾਂ ਇਸੇ ਤਰੀਕੇ ਦੇ ਨਾਲ ਇਹਨਾਂ ਕੁੜੀਆਂ ਨੇ ਵੀ ਬਹਾਦਰੀ ਦਿਖਾਈ, ਇਸ ਨੂੰ ਫੜਿਆ ਨੌਜਵਾਨ ਨੂੰ, ਨਾਲ ਦੀ ਨਾਲ ਆਲੇ ਦੁਆਲੇ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਗਏ ਤੇ ਇਸ ਭੂੰਡ ਆਸ਼ਕ ਦੀ ਕੁੱਟਮਾਰ ਕੀਤੀ।